ਗਗਨਦੀਪ ਸਿੰਘ ਜੀ ਦਾ ਵੱਡਾ ਦਰ ਵੱਡੇ ਬਾਈ ਕਰਦੇ
ਲਓ ਪਹਿਲੀ ਰੇਡ।
ਲਓ ਦਬੁਰਜੀ ਵਾਲਾ ਦੀਪ ਆ ਗਿਆ ਮੇਰੇ ਪੰਜਾਬੀ ਵੀਰਿਓ, ਪਹਿਲੀ ਰੇਡ ਪਾਉਣ ਦੇ ਲਈ ਮਾਝੇ ਦੀ ਟੀਮ ਵੱਲੋਂ ਵਧਿਆ ਹੋਇਆ। ਚਾਰ ਜਾਫਿਆਂ ਦੇ ਵਿੱਚੋਂ ਵੇਖਣਾ ਵੀ ਧੀਸ਼ਾ ਆਲੋਵਾਲ ਢੇਰੀਆਂ, ਕਹਿੰਦੇ ਚੱਕ ਕਲਾ ਪਿੰਡ ਆਲੋਵਾਲ ਢੇਰੀਆਂ ਦੇ ਲਈ ਖੇਡਿਆ, ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ। ਲਓ ਪਹਿਲਾ ਪੁਆਇੰਟ ਜਿਹੜਾ ਮਾਝੇ ਦੀ ਟੀਮ ਦੇ ਲਈ ਇਸ ਵੇਲੇ ਮੇਰੇ ਵੀਰੋ ਪ੍ਰੀਤ ਨੌਜਵਾਨ ਗੱਭਰੂ ਦੀਪ ਦਬੁਰਜੀ ਵਾਲਾ ਜੋੜ ਗਿਆ। ਬੱਗੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਜਿਹੜੇ ਜਲੰਧਰ ਦਾ ਆਓ ਗਾਂਧਰਾ ਵਾਲੇ ਪੰਮੇ ਦਾ ਝੰਡਾ ਹੋਇਆ ਇਸ ਵੇਲੇ ਮੱਚਦਾ ਗਿਆ। ਲੈ ਵੀ ਸੁਖਰਾਜ ਸਿੰਘ ਚੱਕ ਮਾਈਕ, ਉਧਰ ਸਰਦਾਰ ਭੁਪਿੰਦਰ ਸਿੰਘ ਜੀ ਲਾਡੀ ਪ੍ਰਧਾਨ ਸਰਪੰਚ ਐਸੋਸੀਏਸ਼ਨ ਤੇ ਸੌਕੜੇ ਪਿੰਡ ਵਾਲੇ ਮੇਰੇ ਵੀਰੋ ਸਰਪੰਚ ਸਾਹਿਬ ਪੁੱਜੇ ਨੇ। ਮਸਤਗੜੀਏ ਸੇਮੀ ਹੋਣੀ, ਅਮਨ ਸਿੱਧੂ ਹੋਣਾ ਦਾ, ਨਵਤੇਜ ਹੰਜਰੇ ਹੋਣਾ ਦਾ, ਹਰਵਿੰਦਰ ਬਿਰਕ ਹੋਣਾ ਦਾ, ਹੈਪੀ ਜਲਾਲੇ ਹੋਣਾ ਦਾ ਧੰਨਵਾਦ। ਮੱਖੀ ਦੀ ਰੇਡ ਤੇ ਬੋਲ ਸੁਖਰਾਜ ਦੇ।
ਲਓ ਮਾਝਾ ਐਕਸਪ੍ਰੈਸ ਨੇ ਕਬੱਡੀ ਪਾਈ ਆ ਤੇ ਦੂਸਰੇ ਪਾਸੇ ਲੱਲੀਆਂ ਵਾਲਾ ਬਿੱਲੀ, ਮੱਖਣ ਸੰਧੂ ਤੇ ਬਿੱਲੀ ਦੇ ਦਰਮਿਆਨ ਆਓ ਲੱਗਦਾ ਜ਼ੋਰ ਤੇ ਨੰਬਰ ਆ ਰੇਡਰ ਦੇ ਹਿੱਸੇ ਜਾ ਜਿਹੜਾ। ਅਗਲੀ ਰੇਡ ਮੁੰਡਾ ਗੁੱਜਰਾਂ ਦਾ ਸ਼ਹਿਜ਼ਾਦ ਅਲੀ ਅੱਜ ਦੇ ਟਾਈਮ ਦੇ ਵਿੱਚ ਛਾਇਆ ਹੋਇਆ, ਵੱਡੇ ਮੇਲਿਆਂ ਤੇ ਸਿਰਾ ਕਰਾਉਂਦਾ। ਲਓ ਫਰਿਆਦ ਦਾ ਵੀਰ, ਮਲੂਕ ਦਾ ਵੀਰ ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਚਾਰ ਜਾਫੀ ਕਹਿੰਦੇ ਮਾਝੇ ਵਾਲੇ ਤਿਆਰੀ ਦੇ ਵਿੱਚ ਹੈ। ਇੱਕ ਪਾਸੇ ਟਾਰਜਨ ਲੱਗਾ ਹੋਇਆ, ਨਾਲ ਚੋਲੇ ਵਾਲਾ ਅਰਸ਼ ਲੱਗਾ ਹੋਇਆ ਤੇ ਨਾਲ ਰਾਜਾ ਪੱਧਰੀ ਵਾਲਾ ਸੱਤੂ ਖਡੂਰ ਸਾਹਿਬੀਆ। ਪੈਂਦੀ raid single double triple touch ਹੋਇਆ ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ। ਅਗਲੀ ਰੇਡ ਡੇਰਾ ਬਾਬਾ ਨਾਨਕ ਵਾਲਾ ਗੱਜਣ ਆ ਗਿਆ।
ਲੈ ਵੀ ਸੁਖਰਾਜ ਸਿੰਘ ਡੇਰਾ ਬਾਬਾ ਨਾਨਕ ਕਿੱਥੇ ਹੈ? ਆਓ ਚਮਰੇੜੀ ਪਹੇਵੇ ਦਾ ਹਰਿਆਣੇ ਦਾ ਕਿੱਥੇ ਹੈ? ਬੜੀ ਦੂਰ ਤੋਂ ਆ ਖਿਡਾਰੀ ਚੱਲ ਕੇ ਅੱਜ ਦੇ ਇਸ ਕਬੱਡੀ ਕੱਪ ਦੇ ਆਏ ਐ। ਇਹ ਕਿਸੇ ਗੱਲ ਨੂੰ ਆਏ ਐ, ਇਹ ਪਿਆਰ ਸਤਿਕਾਰ ਦੀਆਂ ਗੱਲਾਂ ਨੇ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਸੁਰਖਪੁਰੀਆ, ਸੁਰਖਪੁਰੀਆ ਦੁਆਬੇ ਦੀ ਟੀਮ ਦੇ ਲਈ ਜੱਫਾ ਲਾ ਗਿਆ। ਉਹ ਭੇਵੇ ਵਾਲਿਓ ਕੀ ਹਾਲ ਚਾਲ ਹੈ? ਕਿਆ ਬਾਤ ਹੈ, ਤੁਹਾਡਾ ਧੰਨਵਾਦ ਹੈ। ਆਓ ਹਰਜੋਤ ਪੰਡਾਲ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਮਨੀ ਹੋਣਾ ਦਾ, ਪਿੰਦੀ ਚੰਡੀ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡੇ ਮਾਨ ਸਤਿਕਾਰ ਪੁੱਜਦੇ ਕੀਤੇ ਵੀਰ ਨੇ। ਆਓ ਹਰਜੋਤ ਪੰਡਾਲ ਦੀ ਪਈ ਹੋਈ ਰੇਡ, ਸੇਵਾ ਸਿੰਘ ਰਾਣੇ ਨੂੰ ਮਾਣ ਹੈ ਇਸ ਨੌਜਵਾਨ ਦੀ ਖੇਡ ਤੇ। ਆਓ ਮਨਜੀਤ ਸਿੰਘ ਪੰਡਾਲ ਦਾ ਪੁੱਤਰ, ਪਰ ਦੂਜੇ ਪਾਸੇ ਕੁਲਵੰਤ ਸਿੰਘ ਦਾ ਪੁੱਤਰ, ਦੁਨੀਆ ਦਾ ਮੰਨਿਆ ਪਰਮੰਨਿਆ ਸੁਖਮਨ ਦਾ ਵੀਰ, ਇਹ ਅਰਸ਼ ਹੈ, ਇਹ ਅਰਸ਼ ਹੈ ਚੋਲੇ ਵਾਲਾ।
ਕਬੱਡੀ ਐ ਸਿਰੇ ਦਾ ਮੈਚ ਹੈ, ਬਾਜੀ ਕਹਿੰਦੇ ਸਿਰ ਧਰਦੀ ਹੈ। ਅਗਲੀ ਰੇਡ ਲਓ ਰੇਸ਼ਮ ਚੰਬੇ ਵਾਲਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਦੁਆਬੇ ਦੀ ਟੀਮ ਦੇ ਚਾਰ ਜਾਫੀ ਦੁਨੀਆ ਦੇ ਮੰਨੇ ਪ੍ਰਮੰਨੇ। ਲਓ ਚੱਕਾ ਵਾਲਾ ਦੀਸ਼ਾ ਕਰ ਗਿਆ ਕਮਾਲ, ਪੱਟ ਗਿਆ ਖੁੱਜ, ਵੱਜ ਗਈ ਕੈਂਚੀ, ਹੰਦੇ ਦੂਰ ਤੇ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜਿਹੜਾ। ਅੱਜ ਦੇ ਦਿਨ ਦਾ ਐਨ ਸਿਰੇ ਦਾ ਮੁਕਾਬਲਾ, ਚਾਰ ਚਫੇਰਾ ਭਰਿਆ ਹੋਇਆ, ਠਾਠਾ ਮਾਰਦਾ ਇਕੱਠ ਹੈ। ਲਓ ਸਾਹਮਣੇ ਨਬੂ ਚੀਮਿਆਂ ਵਾਲਾ ਦੁਆਬੇ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਣਾ, ਸਿਰਾਂ ਦੇ ਉੱਪਰ ਜੂੜਿਆ ਚਿੱਟੇ ਰੰਗ ਦੇ ਬੰਨੇ ਰੁਮਾਲ ਇਹਨਾਂ ਨੌਜਵਾਨਾਂ ਦੀ ਸ਼ਾਨ ਦੇ ਵਿੱਚ ਵਾਧਾ ਕਰ ਰਿਹਾ ਹੈ। ਪਰ ਟਾਰਜਨ ਗੁਰਦਿੱਤ ਕਿਸ਼ਨਗੜੀਆ, ਆਓ ਕਰਾਊ ਬੱਲੇ ਬੱਲੇ ਜਾਂ ਨੰਬਰ ਰੇਡਰ ਦਾ ਹੋਣਾ। ਆਓ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ, ਇੱਥੇ ਰੱਖ।
ਨਬੂ ਚੀਮਿਆਂ ਵਾਲਾ। ਆਪਾਂ ਥੋੜਾ ਥੋੜਾ ਖੁੱਲ ਜਾਈਏ। ਬਰਾੜ ਸਾਹਿਬ, ਇੱਕ ਬੇਨਤੀ ਹੈ ਵੀ ਉਧਰ ਚੇਅਰ ਪਈ ਆ, ਉੱਥੇ ਆਪਾਂ ਜੇ ਕਿਤੇ ਬਿਰਾਜਮਾਨ ਹੋ ਜਾਈਏ ਤੇ ਬੜੀ ਮਿਹਰਬਾਨੀ ਹੋਊਗੀ। ਮੱਖਣ ਬਰਾੜ ਜੀਆਂ ਦਾ ਧੰਨਵਾਦ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ ਦੀਪ ਦਬੁਰਜੀ ਵਾਲਾ ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਆਓ ਅਗਲੀ ਕਬੱਡੀ ਦੁਆਬੇ ਦੀ ਟੀਮ ਵੱਲੋਂ, ਜ਼ਿਲ੍ਹਾ ਜਲੰਧਰ ਹੈ, ਸ਼ਾਹਕੋਟ ਦੇ ਲਾਗੇ ਪਿੰਡ ਹੈ ਬੱਗਾ ਪਿੰਡ। ਕਹਿੰਦੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਬੱਗੇ ਪਿੰਡ ਵਾਲਾ ਦੁੱਲਾ। ਅੱਜ ਲੋਕੀ ਗੱਲਾਂ ਕਰਦੇ ਐ ਵੀ ਇੰਨੇ ਪਲੇਅਰ ਆ ਗਏ। ਇਹ ਪਿਆਰ ਸਤਿਕਾਰ ਹੈ ਨਿਊਯਾਰਕ ਵਾਲਿਆਂ ਦਾ, ਯੂ ਐਸ ਏ ਵਾਲੇ ਭਰਾਵਾਂ ਦਾ, ਸਾਰੇ ਭਰਾਵਾਂ ਦੇ ਪਿਆਰ ਸਤਿਕਾਰ ਸਦਕਾ ਦੁਨੀਆ ਦੀ ਕਰੀਮ ਅੱਜ ਪੁੱਜੀ ਹੋਈ ਹੈ। ਪੱਤਰੀ ਵਾਲਾ ਰਾਜਾ ਕਹਿੰਦੇ ਨੌਜਵਾਨ ਮੇਰੇ ਵੀਰੋ, ਇਹ ਵੀ ਬਾਰਡਰ ਤੋਂ ਚੱਲ ਕੇ ਆਇਆ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ ਮੇਰੇ ਵੀਰੋ। ਆਓ ਸਾਹਮਣੇ ਅਗਲੀ ਕਬੱਡੀ, ਅਗਲੀ ਕਬੱਡੀ ਮੱਖਣ ਮੱਖੀ ਦੀ।
ਮੇਰੀ ਬੇਨਤੀ ਵੀ ਪੀਣ ਵਾਲਾ ਪਾਣੀ ਯਾਰ ਵੇਟਰ ਵੀਰਾਂ ਨੂੰ ਬੇਨਤੀ, ਟੋਕਦਾ ਚੰਗਾ ਨਹੀਂ ਲੱਗਦਾ, ਪੁੱਛਦਾ ਕਰੋ। ਹਾਂਜੀ, ਕੈਰੀ ਔਨ।
ਲਓ ਪਾਲਾ ਜਲਾਲਪੁਰੀਆ ਕੋਸ਼ਿਸ਼ ਕਰ ਰਿਹਾ, ਪਰ ਨੰਬਰ ਮੱਖਣ ਸੰਧੂ ਮੱਖੀ ਕਲਾਂ ਵਾਲਾ ਹੈ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਅਲੀ ਆ ਗਿਆ ਆ ਮੁੰਡਾ ਗੁੱਜਰਾਂ ਦਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਮਾਝੇ ਦੇ ਚਾਰ ਬੱਬਰ ਸ਼ੇਰ ਮਾਰਦੇ ਪੱਟਾਂ ਦੇ ਥਾਪੀਆਂ, ਇਹ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਊਂਡ ਦੇ ਗੱਭਰੂ ਪਿੜਦੇ, ਦੁਨੀਆ ਖੜ ਖੜ ਤੱਕੇ। ਲੋਪੋ ਵਾਲੇ ਸੁੱਖੀਏ ਖੇਡ ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਸਿਫਤ ਕਰਾਂ ਕੀ ਸ਼ੇਰਾਂ ਦੀ। ਲਓ ਸ਼ਕਰਪੁਰੀਆ ਸਾਜੀ ਤੇ ਅਰਸ਼ ਚੋਲੇ ਵਾਲਾ, ਇਹ ਕਬੱਡੀ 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 ਕਬੱਡੀ, ਪਰ ਨੰਬਰ ਸ਼ਹਿਜ਼ਾਦ ਅਲੀ।
ਸ਼ਾਜੀ ਸ਼ਾਜੀ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਆਓ ਜਮਰੇੜੀ ਦਾ ਕੱਪ ਹੈ, ਚੈਂਪੀਅਨਸ਼ਿਪ ਹੈ ਔਰ ਬਾਗੜੀਆਂ ਵਾਲਾ ਕਾਲਾ ਕਹਿੰਦਾ ਵੀ ਸੱਤ ਫਰਵਰੀ ਨੂੰ ਬਾਗੜੀਆਂ ਦੇ ਵਿੱਚ ਵੀ ਐਨ ਚੋਟੀ ਦੀ ਚੈਂਪੀਅਨਸ਼ਿਪ ਕਰਵਾਵਾਂਗੇ। ਆਓ ਸਾਹਮਣੇ ਲੱਗਿਆ ਪਿਆ ਜ਼ੋਰ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਇਸ ਵੇਲੇ ਮੇਰੇ ਵੀਰੋ ਧਾਵੀ ਦਾ ਹੈ, ਸਾਰਿਆਂ ਦਾ ਸਤਿਕਾਰ ਹੈ। ਆਓ ਹਰਜੋਤ ਭੰਡਾਲ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਹਰਜੋਤ ਭੰਡਾਲ ਹੈ, ਵੱਡਾ ਇਕੱਠ ਹੈ, ਤਿਲ ਸੁੱਟਣ ਜੋਗੀ ਥਾਂ ਨਹੀਂ। ਕਹਿੰਦੇ ਜਿਹੜੇ ਟੂਰਨਾਮੈਂਟ ਦੇ ਟੋਨੀ ਵੀਰ ਪ੍ਰਬੰਧ ਛੋਟੇ ਪੈ ਜਾਣ, ਉਹ ਕਹਿੰਦੇ ਸੰਗਤ ਵੱਡੀ ਹੈ ਔਰ ਸੰਗਤ ਮੇਰੇ ਵੀਰੇ ਵੱਡੀ ਹੈ। ਆਓ ਸਾਹਮਣੇ ਹਰਜੋਤ ਭੰਡਾਲ ਕਪੂਰਥਲੀਆ ਦੁਆਬੇ ਦੀ ਟੀਮ ਵੱਲੋਂ ਵਧਿਆ ਹੋਇਆ ਹੈ। ਦੂਜੇ ਪਾਸੇ ਖਡੂਰ ਸਾਹਿਬ ਦੀ ਧਰਤੀ ਹੈ, ਅੱਠ ਪਾਤਸ਼ਾਹੀਆਂ ਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਕਿਸ਼ਨਗੜ੍ਹ ਪਿੰਡ ਹੈ ਬਿਲਕੁਲ ਖਡੂਰ ਸਾਹਿਬ ਦੇ ਲਾਗੇ। ਪਰ ਫੈਸਲਾ ਫੈਸਲਾ ਕੀ ਹੈ ਰਣਜੀਤ ਸਿੰਘ ਜੀ, ਫੈਸਲਾ ਕੀ ਹੈ?
ਰੈਫਰੀ ਨੇ ਨੰਬਰ ਰੇਡਰ ਨੂੰ ਦਿੱਤਾ, ਪਰ ਖਿਡਾਰੀ ਨੇ ਰੀਪਲੇ ਦੀ ਮੰਗ ਕੀਤੀ ਹੈ।
ਰੇਡਰ ਦਾ ਨੰਬਰ ਰੇਡਰ ਦਾ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਰੇਸ਼ਮ, ਆਓ ਕਰਕੇ ਚੰਬੇ ਵਾਲਾ ਮੁੰਡਾ ਮਾਝੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਲਓ ਲੱਲੀਆਂ ਵਾਲਾ ਬਿੱਲੀ ਆ ਮੂਹਰੇ ਹੋ ਗਿਆ। ਲਓ ਦੋ ਖਿਡਾਰੀਆਂ ਦੇ ਦਰਮਿਆਨ ਆ ਲੱਗਦਾ ਜ਼ੋਰ ਹਰਜੀ ਪਾਸੇ। ਕਬੱਡੀ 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 ਕਬੱਡੀ, ਵੱਜਦੇ ਧੱਕੇ ਉਖੜਦੇ ਪੈਰ, ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਜਮਰੇੜੀ 'ਚ ਪੜਾਕੇ ਪੈਂਦੇ ਆ। ਆਹ ਸਿਰਾ ਹੋਣ ਵਾਲੀ ਗੱਲ ਹੋਈ ਪਈ ਹੈ। ਠਾਠਾ ਮਾਰਦਾ ਇਕੱਠ, ਡੈਡੀ
ਵੱਡਾ ਇਕੱਠ ਹੈ ਮੇਰੇ ਵੀਰੋ। ਜੰਡੀ ਵਾਲਾ ਕਾਲਾ ਸਾਡਾ ਭਰਾ ਹੈ, ਪਿੰਦੀ ਕਹਿੰਦੇ ਪੁੱਜਾ ਹੋਇਆ ਜੰਡੀ ਵਾਲਾ। ਵੱਡੇ ਮਾਨ ਸਨਮਾਨ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੀਰ ਪੁੱਜਦਾ ਕਰਦੇ ਆ।
ਵੀਰ ਡੈਡੀ ਦਿੜਬਾਜੀ ਜਿਹੜਾ ਰੀਪਲੇ ਵਾਲਾ ਨੰਬਰ ਉਹ ਚੈੱਕ ਕਰ ਲੈਣਗੇ, ਡੈਡੀ ਦਿੜਬਾਜੀ ਨੂੰ ਬੇਨਤੀ ਹੈ।
ਤਹਿ ਦਿਲ ਤੋਂ ਧੰਨਵਾਦ।
ਲਓ ਸਾਹਮਣੇ ਕਬੱਡੀ ਪੈ ਰਹੀ ਆ, ਬੜਾ ਵਧੀਆ ਮੁਕਾਬਲਾ ਹੈ, ਠਾਠਾ ਮਾਰਦਾ ਇਕੱਠ ਹੈ ਕਿ there is a great hustle and bustle and players playing kabaddi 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 kabaddi. ਲਓ ਦੋ ਖਿਡਾਰੀਆਂ ਦੇ ਦਰਮਿਆਨ ਲੱਗਾ ਪਿਆ ਜੋਰ ਮਾਝਾ ਤੇ ਦੁਆਬਾ। ਆ ਕਬੱਡੀ ਕਬੱਡੀ ਨਹੀਂ ਹੋ ਰਹੀ ਸਾ ਨਬੂ ਚੀਮਿਆਂ ਵਾਲਾ ਅਗਲਾ ਨੰਬਰ ਜੋੜ ਦੇ ਵਿੱਚ ਕਾਮਯਾਬ। ਲਓ ਦਬੁਰਜੀ ਵਾਲਾ ਕਹਿੰਦੇ ਐਕਸ਼ਨ ਬੁਆਏ ਆ ਗਿਆ, ਐਕਸ਼ਨ ਬੁਆਏ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ। ਹੱਸਦਾ ਹੀ ਰਹਿੰਦਾ ਤੇ ਨਖਰੇ ਜੇ ਕਰਦਾ ਏ ਤਾਈਓ ਤੇ ਜਾਗੇ ਦੀ ਖੇਡ ਉੱਤੇ
ਖੇਡ ਉੱਤੇ ਮਰਦਾ ਏ, ਤਾਈਓ ਤੇ ਜਾਗੇ ਦੀ ਖੇਡ ਉੱਤੇ ਮਰਦਾ ਏ। ਦੁਨੀਆ ਦੀਵਾਨੀ ਹੈ ਮੇਰੇ ਵੀਰੋ। ਆਓ ਬੱਗੇ ਪਿੰਡ ਵਾਲਾ ਦੁੱਲਾ ਅਗਲੀ ਕਬੱਡੀ ਪਾਉਣ ਦੀ ਤਿਆਰੀ ਫੇਰ ਕਰਦਾ ਹੈ। ਉਧਰ ਓਂਕਾਰ ਸਿੰਘ ਜੀ ਹੁਣਾਂ ਦਾ, ਪਿੰਦੀ ਜੰਡੀ ਦਾ, ਨਾਲ ਮਨੀ ਪੰਜਾਬੀ ਢਾਬੇ ਵਾਲੇ ਦਾ, ਕਾਲੇ ਜੰਡੀ ਹੁਣਾਂ ਦਾ ਅੱਜ ਦੇ ਮੇਲੇ ਦੇ ਲਈ ਵੱਡਾ ਰੋਲ ਹੈ। ਅਮਰੀਕਾ ਤੋਂ ਭਰਾ ਅਚੇਚੇ ਤੌਰ ਤੇ ਪੁੱਜੇ ਨੇ। ਆਓ ਗੋਪੀ ਤੇਜਾ ਸਿੰਘ ਵਾਲੇ ਦਾ ਲਾ ਕੇ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਮੇਰੇ ਵੀਰੋ ਵਾਧਾ ਕਰ ਗਿਆ। ਜਮਰੇੜੀ ਦਾ ਕੱਪ ਹੈ, ਮੱਖਣ ਮੱਖੀ ਕਬੱਡੀਆਂ ਪਾ ਰਿਹਾ, ਕਦੇ ਮੇਰੇ ਵੀਰੋ ਦੁੱਲਾ ਕਬੱਡੀਆਂ ਪਾਉਂਦਾ, ਕਦੇ ਯਾਦਾ। ਆਓ ਤਲਵੜੀਆਂ ਕੋਸ਼ਿਸ਼ ਕਰਦਾ ਜਲਾਲਪੁਰੀ, ਪਾਲੇ ਨਾਲ ਖੜਾ ਹੈ, ਪਰ ਇਹਨੂੰ ਸ਼ਹਿਯਾਦ ਕਹਿੰਦੇ ਐ। ਇਹ ਫਰਿਆਦ ਦਾ ਵੀਰ ਹੈ, ਇਹ ਮਲੂਕ ਦਾ ਵੀਰ ਹੈ, ਇਹ ਦੁਨੀਆ ਦਾ ਟਾਪਰ ਹੈ ਮੇਰੇ ਵੀਰੋ। ਇਹ ਵਜਨੀ ਕਬੱਡੀ ਖੇਡਦਾ ਖੇਡਦਾ ਅੱਜ ਕਬੱਡੀ ਓਪਨ ਆਲ ਓਪਨ ਦਾ ਸਿਰੇ ਦਾ ਮੱਲ ਬਣ ਗਿਆ। ਅੱਜ ਜਮਰੇੜੀ ਦੇ ਵਿੱਚ ਪੁੱਜਿਆ ਹੋਇਆ। ਆਓ ਦੂਜੇ ਪਾਸੇ ਰਾਜਾ ਪੱਤਰੀ ਵਾਲਾ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ ਕਿ ਨਹੀਂ, ਗੱਲ ਸਮੇਂ ਦੀ ਹੋਣੀ ਮੇਰੇ ਮਿੱਤਰੋ। ਆਉਣ ਲੱਗਿਆ ਪਿਆ ਜ਼ੋਰ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ।
ਭਾਈ ਦੁੱਲੇ ਦੀਆਂ ਤਿੰਨ ਕਬੱਡੀਆਂ ਦਸ ਹਜ਼ਾਰ ਦੀਆਂ ਅਮਰੀਕ ਸਿੰਘ ਜੀ ਯੂ ਐਸ ਏ ਮੋਰਥਲੀ ਵਾਲਿਆਂ ਵੱਲੋਂ।
ਸਰਦਾਰ ਅਮਰੀਕ ਸਿੰਘ ਜੀ ਯੂ ਐਸ ਏ ਵਾਲੇ, ਮੋਰਥਲੀ ਪਿੰਡ ਹੈ ਮੇਰੇ ਵੀਰੋ, ਕਹਿੰਦੇ ਵੀ ਦਸ ਹਜ਼ਾਰ ਦੀਆਂ ਤਿੰਨ ਕਬੱਡੀਆਂ ਸੁਖਰਾਜ ਪਵਾ ਦੇ ਤੇ ਕਰਦੇ ਗੱਲ ਯਾਦੇ ਦੀ।
ਆਓ ਸਾਹਮਣੇ ਸੁਰਖਪੁਰੀਆ, ਆਓ ਸੁਰਖਪੁਰੀਆ ਬੱਲੇ ਬੱਲੇ ਕਰਾ ਗਿਆ ਹੈ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਹਰਜੋਤ ਕਹਿੰਦੇ ਭੰਡਾਲ ਪਿੰਡ ਵਾਲਾ ਮੁੰਡਾ, ਕਹਿੰਦੇ ਦੋ ਹਜ਼ਾਰ ਸਤਾਰਾਂ ਚ ਆਈਲੈਟਸ ਕਰਕੇ ਕੈਨੇਡਾ ਗਿਆ, ਪਹਿਲਾਂ ਸਟੱਡੀ ਕੰਪਲੀਟ ਕੀਤੀ, ਫਿਰ ਵਰਕ ਪਰਮਿਟ, ਫਿਰ ਪੀਆਰ ਤੇ ਫਿਰ ਕਬੱਡੀ ਵਾਲੇ ਪਾਸੇ ਆ ਗਿਆ। ਅੱਜ ਦੁਨੀਆ ਦਾ ਟੌਪ ਦਾ ਸਟਾਰ ਬਣ ਗਿਆ ਹਰਜੋਤ ਭੰਡਾਲ ਪਿੰਡ ਵਾਲਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਪਰ ਰਾਜਾ ਪੱਧਰੀ ਵਾਲਾ, ਆਓ ਸਾਹਮਣੇ ਦੋ ਸਿੰਘਾਂ ਦੀ ਟੱਕਰ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ ਹੈ। ਅਗਲੀ ਰੇਡ ਦਬੁਰਜੀ ਵਾਲਾ ਦੀਪ ਐਕਸ਼ਨ ਬੁਆਏ ਪਾ ਰਿਹਾ, ਇੱਕ ਪਾਸੇ ਜਲਾਲਪੁਰੀਆ ਪਾਲਾ, ਨਾਲ ਤਲਵਣ ਵਾਲਾ ਜੱਜ ਤੇ ਨਾਲ ਕਹਿੰਦੇ ਦੀਸ਼ਾ, ਨਾਲ ਸੁਰਖਪੁਰੀਆ ਸਰਪੰਚ। ਲਓ ਪੈਂਦੀ ਰੇਡ ਜਲਾਲਪੁਰੀਆ ਪਾਲਾ, ਆਓ ਕਰਾਉਂਦਾ ਬੱਲੇ ਬੱਲੇ, ਪਰ ਦਬੁਰਜੀ ਵਾਲਾ ਕਿੱਥੇ ਲੋਟ ਆਉਂਦਾ ਹੈ। ਤਕੜਾ ਨੰਬਰ
ਚੜ੍ਹਦੀ ਵਰੇਸ ਹੈ, ਚੜ੍ਹਦੀ ਵਰੇਸ ਹੈ ਦਬੁਰਜੀ ਵਾਲਾ ਦੀਪ ਹੈ।
ਨੋਟ ਕਰਿਓ ਪਾਲੇ ਦੇ ਤਿੰਨ ਜੱਫੇ।
ਇੱਕੀ ਹਜ਼ਾਰ ਦੇ ਸਾਡਾ ਵੀਰ ਗੋਪੀ ਤੇ ਗੁੰਨੂ ਤੇ ਗੁਰਮੇਲ ਤੇ ਪ੍ਰਭਣਾ ਵੱਲੋਂ ਹੋ ਗਏ ਨੇ, ਨੋਟ ਕਰ ਲਿਓ ਜੀ।
ਬਹੁਤ ਬਹੁਤ ਧੰਨਵਾਦ ਹੈ। ਇੱਕੀ ਹਜ਼ਾਰ ਦੇ ਤਿੰਨ ਜੱਫੇ ਹੋਣਗੇ ਗੋਪੀ, ਗੁਰਮੇਜ, ਗੁੰਨੂ ਹੋਣਾ ਵੱਲੋਂ। ਇਹ ਮਾਨ ਸਨਮਾਨ ਮੇਰੇ ਵੀਰੋ ਜਿਹੜੇ ਬਖਸ਼ੇ ਜਾਣਗੇ। ਲਓ ਸਾਹਮਣੇ ਕਬੱਡੀ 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 ਕਬੱਡੀ, ਨਵੂ ਚੀਮਿਆਂ ਵਾਲਾ ਤੇ ਗੁਰਦਿੱਤ ਟਾਰਜਨ ਟਾਰਜਨ। ਤਿੰਨ ਫਰਵਰੀ ਨੂੰ।